ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲੇ ਸ਼ਾਹੀ pagg, ਜਿਹਦੀ ਲੈਂਥ ਸਾਢੇ ਸੱਤ ਮੀਟਰ ਅਤੇ ਜਿਹੜਾ ਕੱਪੜਾ ਉਹ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪੱਲਾ ਲਾਉਣਾ ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਰੀ ਖੁੱਲ੍ਹਾ ਥੱਲੇ ਰੱਖ ਲੈਣਾ ਤੇ ਪੰਜ ਫਸਾ ਉੱਤੇ ਰੱਖ ਕੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰ ਲੈਣੇ। ਇਕੱਠੇ ਕਰਕੇ ਜਿਹੜਾ ਆਪਾਂ ਇੱਕ ਵਾਰ ਲੜ ਨੂੰ ਫੋਲਡ ਕਰਨਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਥੋੜ੍ਹਾ ਜਿਹਾ ਆਪਾਂ ਉੱਤੋਂ ਦੱਬਾਂਗੇ ਲੜ ਨੂੰ, ਦੱਬ ਕੇ ਅੱਧੀ ਅੱਖ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਪ੍ਰੈਸ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀਆਂ ਖੋਲ੍ਹਦਾ ਥੱਲੇ ਰੱਖ ਲੈਣਾ ਤੇ ਪੰਜ ਫਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਖੋਲਾਂਗੇ ਤੇ ਜਿੱਥੇ ਆਪਾਂ ਪਹਿਲਾਂ ਲਾਈ ਸੀ ਉਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਫੜ ਫੜ ਕੇ ਗੈਪ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਉੱਤੋਂ ਲੋਡ ਕਰ ਲੈਣਾ ਹੈ। ਲੋਡ ਕਰਕੇ ਜਿਹੜਾ ਇੱਕ ਵਾਰ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਫਿਰ ਇੱਕ ਵਾਰ ਉੱਤੋਂ ਦੱਬ ਲੈਣਾ ਹੈ। ਦੱਬ ਕੇ ਫਿਰ ਜਿਹੜਾ ਥ ਇੱਕ ਵਾਰ ਥੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਉਸ ਲੜ ਦਾ ਵਾਧੂ ਦਾ ਕੱਪੜਾ ਉਹਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਤੇ ਸਾਫ਼ ਕਰਕੇ ਤੇ ਉਹਦਾ ਆਪਾਂ ਜਿਹੜਾ ਫਾਸਲਾ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ, ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ ਬੰਦ ਫਸਾ ਉੱਤੇ ਰੱਖ ਕੇ ਦੋਵੇਂ ਪੱਲਿਆਂ ਵਿੱਚੋਂ ਜਿਹੜਾ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਹੈ। ਜਿੱਥੇ ਆਪਾਂ ਦੂਜਾ ਪੱਲਾ ਲਾਇਆ ਸੀ, ਦੂਜਾ ਲੜ ਲਾਇਆ ਸੀ, ਉਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਗੈਪ ਰੱਖ ਕੇ ਜਿਹੜਾ ਆਪਾਂ ਲੜ ਦਾ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਤੇ ਉੱਤੋਂ ਜਿਹੜਾ ਲੜ ਨੂੰ ਲੋਟ ਲੋਡ ਕਰਕੇ ਚੰਗੀ ਤਰ੍ਹਾਂ ਇੱਕ ਜਿਹੜਾ ਵਾਧੂ ਦਾ ਕੱਪੜਾ ਹੋਊਗਾ ਉਹਨੂੰ ਆਪਾਂ ਥੱਲੇ ਵੱਲ ਖਿੱਚ ਕੇ ਤੇ ਇੱਕ ਵਾਰ ਫੇਰ ਫੋਲਡ ਕਰਕੇ ਜਿਹੜਾ ਲੜ ਨੂੰ ਪ੍ਰੈਸ ਕਰ ਲੈਣਾ। ਪ੍ਰੈਸ ਕਰਕੇ ਤੇ ਉੱਤੋਂ ਜਿਹੜਾ ਦੱਬ ਕੇ ਲੜ ਨੂੰ ਪ੍ਰੈਸ ਕਰਕੇ ਲਗਾ ਦੇਣਾ। ਤੇ ਇਹਦਾ ਵੀ ਜਿਹੜਾ ਆਪਾਂ ਫਾਸਲਾ ਜਿੰਨਾ ਆਪਾਂ ਦੂਜੇ ਲੜ ਦਾ ਫਾਸਲਾ ਰੱਖੇ ਸੀ ਉਨਾ ਹੀ ਉਹਦਾ ਜਿਹੜਾ ਆਪਾਂ ਫਾਸਲਾ ਜਿਹੜਾ ਲੜ ਨੂੰ ਲੜ ਦਾ ਰੱਖ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ ਬੰਦ ਫਸਾ ਉੱਤੇ ਰੱਖ ਕੇ ਦੋਹੀਂ ਪੱਲੇ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲਾਂਗੇ ਤੇ ਚੌਥਾ, ਪੰਜਵਾਂ ਤੇ ਛੇਵਾਂ ਲੜ ਜਿਹੜਾ ਆਪਾਂ ਉਹ ਲੜ ਦੇ ਪੱਲੇ ਨੂੰ ਆਪਾਂ ਜ਼ਿਆਦਾ ਖੋਲਾਂਗੇ ਤਾਂ ਜਿਹੜਾ ਆਪਣਾ ਜੇ ਆਪਾਂ ਕਲਗੀ ਲੜ ਲਈਏ ਉੱਥੇ ਨਾ ਕੋਈ ਡੁੰਗ ਪਏ ਨਾ ਤੇ ਉਹ ਲੜ ਅੱਖ ਤੋਂ ਖਿਸਕੇ ਨਾ। ਤੇ ਫਿਰ ਜਿਹੜਾ ਆਪਾਂ ਲੜ ਨੂੰ ਲੋਡ ਕਰਨਾ ਹੈ ਤੇ ਉੱਤੋਂ ਜਿਹੜਾ ਲੜ ਨੂੰ ਲੋਡ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਉਸੇ ਤਰੀਕੇ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਦੱਬ ਲੈਣਾ ਹੈ। ਉੱਤੋਂ ਦੱਬ ਕੇ ਜਿਹੜਾ ਉਸ ਲੜ ਦਾ ਵੀ ਜਿਹੜਾ ਆਪਾਂ ਫਾਸਲਾ ਉੱਤੋਂ ਜਾਂ ਉੱਤੋਂ ਇੱਕੋ ਜਿਹਾ ਰੱਖਣਾ ਹੈ। ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਆਪਾਂ ਜਿੱਥੇ ਕਿਤੇ ਜ਼ਿਆਦਾ pagg ਨਿਕਲ ਜਾਊਗੀ ਉੱਥੇ ਆਪਾਂ ਜਿਹੜਾ ਦਾਬ ਦੇ ਕੇ ਜਿਹੜੀ ਆਪਣੀ pagg ਸੈੱਟ ਕਰਾਂਗੇ ਤੇ ਲੜ ਨੂੰ ਡਬਲ ਫੋਲਡ ਕਰਕੇ ਤੇ ਪ੍ਰੈਸ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ। ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ pagg ਬਣਾਉਣ 'ਚ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣਾ। ਜਿਹੜਾ ਹੁਣ ਬਾਜ ਫੇਰਨਾ, ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਵਿੱਚ ਆਪਾਂ ਜਿਹੜਾ ਬਾਜ ਫੇਰਾਂਗੇ ਤੇ ਉਹਨਾਂ ਦਾ ਫਾਸਲਾ ਜਿਹੜਾ ਤੇ ਉਹਨਾਂ ਉਹਨਾਂ ਦੀ ਸਫਾਈ ਕਰਾਂਗੇ। ਤੇ ਇੱਕੋ ਜਿਹਾ ਪਹਿਲਾਂ ਆਪਾਂ ਜਿਹੜੇ ਲੜ ਲਾਏ ਨੇ ਉਹਨਾਂ ਦੀ ਫਾ ਸਫਾਈ ਕਰਾਂਗੇ। ਜਿਹੜਾ ਵਾ ਬਾਜ ਫੇਰਨਾ ਉਹ ਪੂਰੇ ਚੰਗੀ ਤਰ੍ਹਾਂ ਗੋਲਾਈ ਵਿੱਚ ਅਤੇ ਥੋੜ੍ਹਾ ਜਿਹਾ ਟੇਢ 'ਚ ਰੱਖ ਕੇ ਫੇਰਾਂਗੇ। ਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ, ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਜਿਹੜੇ ਆਪਾਂ ਲੜ ਲਏ ਨੇ ਉਹਨਾਂ ਦੀ ਵੀ ਸੈਟਿੰਗ ਕਰ ਲੈਣੀ ਹੈ ਤੇ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਆ ਉਹ ਕਰ ਲੈਣੀ ਹੈ। ਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ।
ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰ ਲੈਣਾ ਹੈ। ਤੇ ਜਿਹੜਾ ਆਪਾਂ ਅਗਲਾ ਲਾਉਣਾ, ਲੜ ਨੂੰ ਬੈਕ ਤੋਂ ਲੜ ਨੂੰ ਥੱਲੇ ਵੱਲ ਖਿੱਚ ਲੈਣਾ ਹੈ ਤੇ ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜ ਨੂੰ ਲੋਡ ਕਰਕੇ ਤੇ ਇੱਧਰ ਆਪਣੀ ਸੱਜੇ ਪਾਸੇ ਵੱਲੋਂ ਵੀ ਆਪਾਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਕਰ ਲੈਣਾ ਹੈ ਤੇ ਫਿਰ ਇੱਕ ਵਾਰ ਫੇਰ ਫੋਲਡ ਕਰਨਾ ਹੈ ਤੇ ਜਿਹੜਾ ਵਾਧੂ ਦਾ ਕੱਪੜਾ ਹੋਊਗਾ ਉਹਨੂੰ ਆਪਾਂ ਇੱਕ ਵਾਰ ਥੱਲੇ ਵੱਲ ਖਿੱਚ ਲੈਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਜਿਹੜੇ ਉਹਦੇ ਵਿੱਚ ਵਾਲ ਹੋਣਗੇ ਉਹਨਾਂ ਨੂੰ ਆਪਾਂ ਪ੍ਰੈਸ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਡਬਲ ਫੋਲਡ ਕਰਕੇ ਤੇ ਉਹਦਾ ਆਪਾਂ ਜਿਹੜਾ ਫਾਸਲਾ ਉਹ ਸੈੱਟ ਕਰਕੇ ਤੇ ਬੈਕ ਤੱਕ ਫਰੰਟ ਤੋਂ ਜਿੰਨੀ ਉਹਦੀ ਤੁਸੀਂ ਚੌੜਾਈ ਰੱਖੀ ਉਹ ਤੋਂ ਗਾਹਾਂ ਜਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਵਧਾ ਕੇ ਜਿਹੜਾ ਲੜ ਨੂੰ ਦੱਬ ਬੈਕ 'ਤੇ ਜਾ ਕੇ ਤੇ ਲੋਡ ਕਰਕੇ ਜਿਹੜਾ ਲਗਾ ਕੇ ਫਿਰ ਲੜ ਨੂੰ ਬੈਕ 'ਤੇ ਦੱਬ ਦੇਣਾ ਹੈ। ਤੇ ਹਰੇਕ ਲੜ ਜਿਹੜਾ ਆਪਾਂ ਬੈਕ ਤੋਂ ਦੱਬਣਾ ਹੈ ਤੇ ਉੱਤੋਂ ਵੀ ਜਿਹੜਾ ਆਪਾਂ ਹਰੇਕ ਲੜ ਦੱਬਣਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬੈਕ ਤੋਂ ਲੜ ਲੜ ਨੂੰ ਦੱਬ ਕੇ ਤੇ ਜਿਹੜਾ ਹੁਣ ਆਪਾਂ ਲੜ ਲਾਇਆ ਉਹਦੀ ਆਪਾਂ ਸਫਾਈ ਕਰਨੀ ਆ ਤੇ ਉਹਦਾ ਜਿਹੜਾ ਆਪਾਂ ਫਾਸਲਾ ਉਹ ਵੀ ਸੈੱਟ ਕਰਨਾ ਹੈ। ਤੇ ਨੋਕ 'ਤੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਵੀ ਆਪਾਂ ਕੱਢ ਕੇ ਕੇ ਤੇ ਜਿੱਥੋਂ ਆਪਾਂ ਜਿਹੜੇ ਆਪਾਂ ਲੜ ਮੋੜੇ ਹੋਏ ਨੇ ਤੇ ਜਿਹੜੇ ਉਹ ਲੜ ਦੇ ਗਾਹਾਂ ਆ ਜਾਂਦੇ ਆ ਨਾ, ਉਹਨਾਂ ਨੂੰ ਆਪਾਂ ਅੰਦਰ ਕਰਕੇ ਮਾਰਨਾ ਚੰਗੀ ਤਰ੍ਹਾਂ ਉਹਦਾ ਜਿਹੜਾ ਫਾਸਲਾ ਲੜ ਦਾ ਲੋਡ ਕਰਕੇ ਤੇ ਆਪਣੀ ਬਾਕੀ pagg ਦੀ ਸੈਟਿੰਗ ਕਰਕੇ ਤੇ ਆਪਣੀ ਜਿਹੜੀ ਸ਼ੇਪ ਆ ਪੰਜਵੇਂ ਲੜ ਨਾਲ ਥੋੜ੍ਹੀ ਜਿਹੀ ਆਪਾਂ ਬਣਵਾ ਲੈ ਬਣਾ ਲੈਣੀ ਹੈ। ਤੇ ਜਿਹੜਾ ਆਪਾਂ ਅਗਲਾ ਲਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਲੈਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਦੋਈ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ ਹੈ। ਜੇ ਤੁ ਜੇ ਉਸ ਲੜ ਵਿੱਚ ਤੁਹਾਡਾ ਡੁੰਗ ਪੈ ਜਾਂਦਾ, ਤੁਸੀਂ ਜਿਹੜੇ ਆਪਣੇ ਦੋ ਹੀ ਪੱਲੇ ਨੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲਗਾ ਸਕਦੇ ਹੋ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ ਤੇ ਚੰਗੀ ਤਰ੍ਹਾਂ ਚਾਰੋਂ ਉਂਗਲੀਆਂ ਨਾਲ ਜਿਹੜਾ ਲੜ ਨੂੰ ਲੋਟ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਲੋਟ ਕਰਕੇ ਤੇ ਆਪਣੇ ਸੱਜੇ ਪਾਸੇ ਵੱਲੋਂ ਵੀ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਕੱਢ ਕੇ ਅੱਖਾਂ ਅੱਖ 'ਤੇ ਜਿਹੜਾ ਲੜ ਨੂੰ ਕਰਕੇ ਚੰਗੀ ਤਰ੍ਹਾਂ ਤੇ ਲੋਟ ਕਰਕੇ ਤੇ ਉੱਤੋਂ ਜਿਹੜਾ ਦੱਬਣਾ ਹੈ। ਉੱਤੋਂ ਦੱਬ ਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ, ਨੱਕ ਦੀ ਸ਼ੇਪ 'ਚ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ ਤੇ ਡਬਲ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਉਹਦਾ ਫਾਸਲਾ ਵਧਾ ਦੇਣਾ ਹੈ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਵੀ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ 'ਚ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਲੋਡ ਕਰ ਲੈਣੇ ਹਨ ਤੇ ਬਾਕੀ pagg di video ਆਪਾਂ ਸੈਟਿੰਗ ਕਰ ਲੈਣੀ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ ਤੇ ਆਪਾਂ ਜਿਹੜੇ ਉਹਦੀ ਸ਼ੇਪ ਆ ਉਹ ਲੜ ਨੂੰ ਲੋਡ ਕਰਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ ਤੇ ਉਹ ਉਸ ਲੜ ਦੀ ਨੋਕ ਨੋਕ ਤੋਂ ਜਿੰਨੀ ਤੁਸੀਂ ਚੌੜਾਈ ਰੱਖਣੀ ਹੈ ਉਹਦੀ ਉੱਥੋਂ ਗਾਹਾਂ ਜਾ ਕੇ ਜਿਹੜੀ ਆਪਾਂ ਉਹਦੀ ਚੌੜਾਈ ਵਧਾ ਦੇਣੀ ਹੈ ਤੇ ਜਿਹੜਾ ਆਪਾਂ ਫਾਸਲਾ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਲਗਾ ਦੇਣਾ ਹੈ। ਤੇ ਬੈਕ 'ਤੇ ਜਿਹੜਾ ਆਪਾਂ ਹਲਕਾ ਜਿਹਾ ਜਿਹੜਾ ਲੜ ਨੂੰ ਦੱਬਣਾ ਹੈ ਤੇ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਵਿੱਚ ਉਹਨਾਂ ਵਿੱਚ ਜਿਹੜਾ ਆਪਾਂ ਵਾਜ ਫੇਰਨਾ ਹੈ ਤੇ ਆਪਣੀ ਬਾਕੀ pagg di video ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਤੇ ਬੈਕ 'ਤੇ ਜਿਹੜੇ ਆਪਣੇ ਫਰੰਟ ਦੇ ਬੈਕ ਦੇ ਲੜ ਹੁੰਦੇ ਹਨ ਉਹਨਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਆਪਣੀ ਨੋਕ ਸੈੱਟ ਕਰ ਲੈਣੀ ਹੈ ਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਵਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਟ ਲੈਣੇ ਤੇ ਜਿਹੜਾ ਕੋਈ ਲੜ ਜ਼ਿਆਦਾ ਮੋਟਾਈ 'ਚ ਹੋਵੇਗਾ ਤਾਂ ਆਪਾਂ ਉੱਥੇ ਵਾਜ ਨਾਲ ਪ੍ਰੈਸ ਕਰਕੇ ਤੇ ਉਸ ਲੜ ਦਾ ਜਿਹੜਾ ਮੋਟਾਈ ਆ ਜਿਹੜੀ ਉਹ ਆਪਾਂ ਸੈੱਟ ਕਰ ਲੈਣੀ ਹੈ ਅਤੇ ਨੋਕ ਸੈੱਟ ਕਰ ਲੈਣੀ ਹੈ ਅਤੇ ਆਪਣੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਅਤੇ ਉੱਤਲੇ ਲੜਾਂ ਦਾ ਫਾਸਲਾ ਜਿਹੜਾ ਉਹ ਆਪਾਂ ਇੱਕੋ ਜਿਹਾ ਰੱਖਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਆਪਣੇ ਸੱਜੇ ਪਾਸੇ ਵੱਲ ਜਿਹੜੇ ਆਪਣੇ ਛੇਵੇਂ ਲੜ ਦੇ ਸੱਜੇ ਪਾਸੇ ਜਿੱਥੋਂ ਆਪਾਂ ਮੋੜ ਦਿੰਦੇ ਹਾਂ, ਉੱਥੋਂ ਜਿਹੜੇ ਆਪਣੇ ਲੜ ਹੋਣਗੇ, ਉਹ ਲੜ ਮੁੜਿਆ ਹੈ, ਉੱਥੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਕੱਢ ਲੈਣਾ ਹੈ। ਅਤੇ ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਉਹ ਨੱਕ ਦੀ ਸੀਧ ਵਿੱਚ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ। ਜਿਹੜਾ ਆਪਾਂ ਕਲਗੀ ਲੜ ਲਾਉਣਾ, ਅੱਧਾ ਉੱਤੇ ਅੱਧਾ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਲੜ ਨੂੰ ਬੈਕ ਤੋਂ ਚੌੜਾਈ 'ਤੇ ਲਿਆ ਕੇ, ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਅਤੇ ਚੰਗੀ ਤਰ੍ਹਾਂ ਬੈਕ ਤੋਂ ਜਿਹੜਾ ਲੜ ਨੂੰ ਚੌੜਾਈ 'ਤੇ ਲਿਆ ਕੇ ਪਹਿਲਾਂ ਤਾਂ ਕਲਗੀ ਲੜ ਜਿਹੜਾ ਆਪਾਂ ਦੋਹੀਂ ਅੱਖਾਂ ਦੇ ਬਰਾਬਰ ਰੱਖਣਾ ਹੈ ਅਤੇ ਉੱਤਲੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਲ ਨਾਲ ਜਿਹੜੇ ਕੱਢ ਲੈਣੇ ਹਨ। ਅਤੇ ਬਾਲ ਨਾਲ ਕੱਢ ਕੇ ਅਤੇ ਚੰਗੀ ਤਰ੍ਹਾਂ ਜਿ ਆਪਣੀ ਜਿੱਥੇ ਨੱਕ ਦੀ ਸੀਧ ਵਿੱਚ ਜਿਹੜਾ ਆਪਾਂ ਪੱਗ ਪੱਗ ਪੈਨ ਲਗਾਉਣਾ ਹੈ। ਪੱਗ ਪੈਨ ਜਿਹੜਾ ਤੁਸੀਂ ਪਹਿਲਾਂ ਵੀ ਲਗਾ ਸਕਦੇ ਹੋ, ਬਾਅਦ ਵਿੱਚ ਵੀ ਲਗਾ ਸਕਦੇ ਹੋ, ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਅਤੇ ਪੱਗ ਪੈਨ ਜਿਹੜਾ ਲਗਾ ਕੇ ਲੜ ਨੂੰ ਪੱਗ ਲੜ ਦੇ ਥੱਲੇ ਰੱਖਣਾ ਹੈ। ਲੜ ਦੇ ਥੱਲੇ ਰੱਖ ਕੇ ਇੱਕ ਵਾਰ ਫਰੰਟ ਵੱਲ ਨੂੰ ਮੋੜ ਕੇ ਚੰਗੀ ਚੰਗੀ ਤਰ੍ਹਾਂ ਜਿਹੜੇ ਉਸ ਵਿੱਚ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਡ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਹਦੀ ਉਨੀ ਚੌੜਾਈ ਰੱਖ ਕੇ ਅਤੇ ਲੜ ਨੂੰ ਦੱਬ ਦੇਣਾ ਹੈ। ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਵਾਲ ਫਿਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਅਤੇ ਜਿਹੜੀ ਹੁਣ ਆਪਣੀ ਪੱਗ ਉਹ ਹਾਫ ਕੰਪਲੀਟ ਹੋ ਚੁੱਕੀ ਹੈ। ਅਤੇ ਜਿਹੜਾ ਆਪਾਂ ਲੜ ਦੱਬਣਾ ਹੈ, ਇੱਕ ਵਾਰ ਜਿਹੜਾ ਲੜ ਨੂੰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ ਹੈ। ਅਤੇ ਅਭੀ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਹੈ ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਵਾਲ ਫਿਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਅਤੇ ਆਪਣਾ ਕਲਗੀ ਲੜ ਵੀ ਲੋਡ ਕਰ ਲੈਣਾ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਅਤੇ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਆਪਾਂ ਜਿਹੜਾ ਵਾਲ ਫਿਰ ਕੇ ਜਿਹੜਾ ਆਪਣਾ ਆਪਣੇ ਵਾਲ ਨੇ ਉਹ ਕੱਢਣੇ ਹਨ। ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿਹੜਾ ਆਪਣਾ ਹੁਣ ਸਿਰ ਢੱਕਣਾ ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਚਾਰੇ ਪਾਸਿਆਂ ਨੂੰ ਉਸ ਨੂੰ ਫੈਲਾ ਦੇਣਾ, ਫੈਲਾ ਕੇ ਜਿਹੜਾ ਆਪਣਾ ਚੰਗੀ ਤਰ੍ਹਾਂ ਤਾਂ ਜਿਹੜਾ ਆਪਣਾ ਸਿਰ ਚੰਗੀ ਤਰ੍ਹਾਂ ਟਾਈਟ ਹੋ ਸਕੇ। ਤਾਂ ਜਿਹੜਾ ਜਿਹੜਾ ਆਪਾਂ ਲੜ ਫੜਾਇਆ ਫੈਲਾਇਆ ਸੀ ਉਸ ਨੂੰ ਆਪਾਂ ਇੱਕ ਵਾਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ। ਅਤੇ ਬਾਅਦ ਨਾਲ ਜਿਹੜਾ ਆਪਾਂ ਚਾਰੇ ਪਾਸੇ ਉਹ ਕਵਰ ਕਰਕੇ ਜਿਹੜਾ ਸਿਰ ਨੂੰ ਕਵਰ ਕਰ ਦੇਣਾ ਹੈ। ਜਿਹੜਾ ਆਪਾਂ ਲੜ ਨਾਲ ਅੱਧਾ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ। ਅਤੇ ਜਿ ਜਿੱਥੋਂ ਕਿਤੇ ਸਿਰ ਨੰਗਾ ਰਹਿੰਦਾ, ਤੁਸੀਂ ਡਬਲ ਸ਼ੀਸ਼ੇ ਨਾਲ ਦੇਖ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਜਲਦੀ ਨਵੀਂ ਵੀਡੀਓ ਲੈ ਕੇ ਜੁੜਨੇ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।